ਸਾਰੇ ਪਿਆਰ ਮੁਹੱਬਤ ਰੱਖਿਆ ਅਸੀਂ, ਕੋਈ ਗੱਲ ਨਹੀਂ, ਕਿਸੇ ਨੇ ਮਾੜਾ ਕੀ ਮਾੜਾ ਹੀ ਕਿਸੇ ਨਾਲ ਕੀਤਾ ਅਸੀਂ।
ਸਰਕਾਰ ਨੇ ਕਿ ਮਾੜਾ ਸੋਚੇ ਕਿ ਹਰ ਇੱਕ ਦਾ ਸੋਚਣਾ ਚਾਹੀਦਾ ਗਾ, ਗਰੀਬਾਂ ਅਮੀਰਾਂ ਦਾ ਸਾਰੇ ਨੇ। ਇਹਨਾਂ ਨੂੰ ਕੁਛ ਵੀ ਨਹੀਂ ਬਣਨ ਦਿੱਤਾ ਨਾ।
ਜਦੋਂ ਆਇਆ ਨਾ, ਕਹਿੰਦਾ ਢੋਲ ਮੇਰੇ ਕਰਕੇ ਵੱਜ ਰਹੇ, ਇਹਨੂੰ ਉਮੀਦ ਨਹੀਂ ਸੀ ਢੋਲ ਇਹਦੇ ਕਰਕੇ ਵੱਜ ਰਿਹਾ।
ਪੰਜਾਬ ਹੋਮ ਗਾਰਡ ਦਾ ਹੌਲਦਾਰ ਅਵਤਾਰ ਸਿੰਘ ਅੱਜ ਆਪਣੀ ਨੌਕਰੀ ਪੂਰੀ ਕਰਕੇ ਸੇਵਾ ਮੁਕਤ ਹੋਇਆ। ਉਧਰ ਆਮ ਲੋਕਾਂ ਦੀ ਤਰ੍ਹਾਂ ਇਹ ਮੁਲਾਜ਼ਮ ਵੀ ਆਪਣੇ ਘਰ ਖਾਲੀ ਹੱਥ ਪਰਤਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਵੀ ਦੱਸ ਦਈਏ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਜਿੱਥੇ ਸਰਕਾਰੀ ਮਹਿਕਮੇ ਦੇ ਅਧਿਕਾਰੀ ਨੂੰ ਲੱਖਾਂ ਰੁਪਏ ਅਤੇ ਉਹ ਖੁਸ਼ੀ ਮਨਾ ਕੇ ਆਪਣੇ ਘਰ ਜਾਂਦਾ ਹੈ, ਤਾਂ ਇਸ ਦੀਆਂ ਅੱਖਾਂ ਦੇ ਵਿੱਚ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਅਵਤਾਰ ਸਿੰਘ ਸੇਵਾ ਮੁਕਤ ਤਾਂ ਹੋ ਗਿਆ ਪਰ ਖਾਲੀ ਹੱਥ ਘਰ ਪਰਤ ਰਿਹਾ ਸੀ, ਜਿਸ ਤੋਂ ਬਾਅਦ ਇਸ ਨੂੰ ਦੇਖਦੇ ਹੋਏ ਹੋਮਗਾਰਡ ਦੇ ਐਸ ਐਚ ਓ ਨੇ ਇਸ ਕਾਰਜ ਨੂੰ ਬਾਖੂਬੀ ਨਿਭਾਇਆ ਹੈ।
ਵੇਖੋ ਹੁਣ ਇਹਨੇ ਪ- ਸਰਕਾਰ ਨੂੰ ਕਰਨਾ ਚਾਹੀਦਾ ਹੈ। ਸਰਕਾਰ ਨੇ ਕਿ ਮਾੜਾ ਸੋਚੇ ਕਿ ਹਰ ਇੱਕ ਦਾ ਸੋਚਣਾ ਚਾਹੀਦਾ ਗਾ, ਗਰੀਬਾਂ ਅਮੀਰਾਂ ਦਾ ਸਾਰੇ ਨੇ। ਇਹਨਾਂ ਨੂੰ ਕੁਛ ਵੀ ਨਹੀਂ ਬਣਨ ਦਿੱਤਾ ਨਾ, ਕੁਛ ਵੀ ਨਹੀਂ ਕੀਤਾ। ਹੁਣ ਇੰਨਾ ਚਿਰ ਨੌਕਰੀ ਕੀਤੀ ਤੇ ਹੁਣ ਦੇਣਾ ਚਾਹੀਦਾ ਇਹਨਾਂ ਨੂੰ ਕੋਈ ਨਾ ਕੋਈ ਥੋੜ੍ਹਾ ਬਹੁਤ। ਆਹ ਆਹੋ, ਤੇ ਰੋ- ਪਿਲਸਣ ਦੇ ਦੇ ਚੱਲ ਆਖਣ ਉਹ ਵੀ ਨਹੀਂ, ਉਹ ਵੀ ਨਹੀਂ ਲੱਗੀ ਇਹਨਾਂ ਨੂੰ, ਕੁਛ ਵੀ ਨਹੀਂ। ਆਹ ਤੇ ਖਾਲੀ ਹੱਥ ਹੀ ਜਾਣਾ ਹੁਣ ਇਹਨਾਂ ਦਾ, ਸਾਡਾ ਕੀ ਹੈ ਤੇ ਲੈਣਾ। ਉਹਨਾਂ ਨੂੰ ਚਲ ਉਹਨਾਂ ਨੇ ਖੁਸ਼ੀ ਚੱਲ ਕਰਤੀ ਉਹਨਾਂ ਨੇ ਇੱਥੇ ਬਾਰਾਤ ਮੈਂ ਸੋ ਚੰਗਾ ਵਧੀਆ ਕਰਤਾ। ਸਰਕਾਰ ਤੇ ਇਹਨਾਂ ਕੁਛ ਵੀ ਦਿੱਤਾ, ਸਰਕਾਰ ਨੇ ਕੁਛ ਵੀ ਨਹੀਂ ਬਣਾਇਆ। ਆ ਭਗਵੰਤ ਮਾਨ ਨੇ ਕੁਛ ਵੀ ਨਹੀਂ ਬਣਾਇਆ।
ਇਹ ਹੋਮਗਾਰਡ ਦੇ ਜਵਾਨ ਨੇ ਸਰਦਾਰ ਅਵਤਾਰ ਸਿੰਘ। ਇਹ ਇੱਥੇ ਸਾਡੇ ਟ੍ਰੈਫਿਕ ਸਟਾਫ ਬਟਾਲੇ 'ਚ ਸਾਡੇ ਨਾਲ ਡਿਊਟੀ ਕਰਦੇ ਸੀਗੇ। ਕਰੀਬ ਚੌਂਤੀ ਪੈਂਤੀ ਸਾਲ ਕੀਤੀ ਆ, ਚੌਂਤੀ ਪੈਂਤੀ ਸਾਲ ਇਹਨਾਂ ਨੇ ਨੌਕਰੀ ਕੀਤੀ ਹੈ ਜੀ, ਔਰ ਬਹੁਤ ਵਧੀਆ ਨੌਕਰੀ ਕੀਤੀ ਹੈ, ਇੱਕ ਲੱਤ 'ਤੇ ਖੜ੍ਹ ਕੇ ਕੀਤੀ ਹੈ, ਕਦੀ ਸਾਡੇ ਤੋਂ ਘੁਆਇਆ ਨਹੀਂ ਨੌਕਰੀ ਬਾਰੇ। ਆ ਜਾਓ, ਆ ਜਾਓ। ਅੱਜ ਇਹਨਾਂ ਰਿਟਾਇਰਮੈਂਟ ਸੀਗੀ ਤੇ ਐਜ਼ ਇੰਚਾਰਜ ਇਹਨਾਂ ਦਾ ਮੇਰਾ ਫਰਜ਼ ਬਣਦਾ, ਮੇਰਾ ਤੇ ਮੇਰੇ ਸਟਾਫ ਦਾ, ਕਿ ਇਹਨਾਂ ਨੂੰ ਇੱਜ਼ਤ ਮਾਣ ਨਾਲ ਪੂਰੇ ਰਿਸਪੈਕਟ ਨਾਲ ਤੋਰਿਆ ਜਾਵੇ, ਕਿਉਂਕਿ ਆਮ ਹੀ ਆਪਾਂ ਦੇਖਦੇ ਹਾਂ ਵੀ ਹੋਮਗਾਰਡ ਜਾਂ ਕਈ ਵਾਰ ਨਹੀਂ ਰਿਸਪੈਕਟ ਮਿਲਦੀ, ਬੰਦਾ ਥੋੜ੍ਹਾ ਜਿਹਾ ਅ, ਨਮੋਸ਼ ਹੋ ਕੇ ਜਾਂਦਾ। ਲੇਕਿਨ ਅੱਜ ਮੈਂ ਇਹਨੂੰ ਆਪਣੇ ਪੂਰੇ ਰੂਹ ਨਾਲ, ਇਹਦੀ ਵਿਦ ਫੈਮਿਲੀ, ਤੁਸੀਂ ਦੇਖੋ ਅਸੀਂ ਇੱਥੇ ਵੀ ਆਪਣਾ ਪੂਰੇ ਹਾਰ ਹੂਰ ਲਾਏ ਦਫ਼ਤਰ 'ਚ। ਉਹ ਸਾਹਮਣੇ ਇਹਨਾਂ ਦੀ ਕਾਰ ਖੜ੍ਹੀ ਆ, ਦੇਖੋ ਉਹ 'ਚ ਵੀ ਹਾਰ ਲੱਗੇ ਨੇ। ਦੇਖੋ ਇਹ ਕਹਿ ਰਿਹਾ ਮੇਰੇ ਮੁੰਡੇ ਨੇ ਕੋਈ ਤੇਰੇ ਕਰਕੇ ਹਾਰ ਲਾਏ ਆ। ਹਾਰ ਦੀ ਇਹਨੂੰ ਇੱਕ ਹਾਰ ਦੀ ਵੈਲਿਊ ਸਮਝਦਾ ਬੰਦਾ। ਜਦੋਂ ਆਇਆ ਨਾ, ਕਹਿੰਦਾ ਢੋਲ ਮੇਰੇ ਕਰਕੇ ਵੱਜ ਰਹੇ, ਇਹਨੂੰ ਉਮੀਦ ਨਹੀਂ ਸੀ ਢੋਲ ਇਹਦੇ ਕਰਕੇ ਵੱਜ ਰਿਹਾ। ਤੇਰੇ ਆਜੋ ਆਜੋ ਲੁਥਰਾ ਹੀ।
ਜੋ ਇਹ ਦੱਸ ਰਿਹਾ ਜੀ ਕਿ ਹਾਂ ਪੈਨਸ਼ਨ ਨਹੀਂ ਹੈ, ਪਰ ਇਹ ਹੁਣ ਦੇਖਣਗੇ ਕਿਵੇਂ ਜੌਬ ਕਰਨਾ। ਪਰ ਸਾਡੀ ਜਿਹੜੀ ਜਿੰਨੀ ਸੀਗੀ, ਜਿਸ ਤਰ੍ਹਾਂ ਕਿ ਅਸੀਂ ਪੁਗਾਤੀ ਆ, ਤੇ ਗਾਂਹ ਨੈਕਸਟ ਵੀ ਅਸੀਂ ਇਹ ਸ਼ੋਰ ਕਰਦੇ ਹਾਂ ਕਿ ਅਗਰ ਇਹਨਾਂ ਨੂੰ ਜਾਂ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰੀਕੇ ਦੀ ਲੋੜ ਜੋ ਸਾਡੇ ਲਾਇਕ ਹੈ ਤਾਂ ਅਸੀਂ ਹਾਜ਼ਰ ਹਾਂ ਜੀ, ਚੌਵੀ ਘੰਟੇ ਇੱਕ ਫੋਨ ਤੇ ਆ ਜਾਣਾ ਜੀ ਇਹਨਾਂ ਲਈ।
ਉਹ ਸਾਰਾ ਕੋਈ ਗੱਲ ਨਹੀਂ। ਅਸੀਂ ਅਵਤਾਰ ਸਿੰਘ ਜੀ
ਅੱਛਾ, ਕੀ ਕੀ ਕਿਹੜੀ ਡਿਊਟੀ ਤੋਂ ਰਿਟਾਇਰ ਹੋਏ ਹੋ?
ਅਹ ਪੰਜਾਬ ਹੋਮਗਾਰਡ 'ਚ। ਤੇ ਕੋਈ ਗੱਲ ਨਹੀਂ, ਅਸੀਂ ਮਾੜਾ ਕਿਸੇ ਕਿਸੇ ਨੇ ਕੀਤਾ, ਸਾਰੇ ਨਾਲ ਪਿਆਰ ਮੁਹੱਬਤ ਰੱਖਿਆ, ਸਾਰੇ ਮਹੱਲੇ ਨਾਲ ਵੀ, ਦੂਜੇ ਤੀਜੇ ਨਾਲ ਵੀ, ਸਾਰੇ ਨਾਲ ਸਾਰੇ ਪਿਆਰ ਮੁਹੱਬਤ ਰੱਖਿਆ। ਕੋਈ ਗੱਲ ਨਹੀਂ, ਕਿਸੇ ਨੇ ਮਾੜਾ ਕੀ ਮਾੜਾ ਕਿਸੇ ਨੇ ਕੀਤਾ ਅਸੀਂ। ਤੇ ਇਹ ਕਰ ਮੇਰੇ ਇੰਸਪੈਕਟਰ ਸਾਹਿਬ ਬੜੇ ਚੰਗੇ ਬੰਦੇ ਨੇ।
ਸੈਲਰੀ ਰਹੀ, ਤਨਖਾਹ ਕਿੰਨੀ?
ਉਹ ਸਰ ਪੈ- ਉਹ ਪੈਂਤੀ ਛੱਤੀ ਹਜ਼ਾਰ ਮਿਲਦੀ, ਚੌਂਤੀ ਪੰਜੀ ਹਜ਼ਾਰ।
ਪੈਨਸ਼ਨ ਕਿੰਨੀ ਲੱਗੀ?
ਪੈਂ ਸਭ ਵੈਸੇ ਕੋਈ ਨਹੀਂ। ਇਹ ਕਰਕੇ ਮੈਂ ਮੇਰੇ ਬੱਚੇ ਆਏ ਨਾਲ, ਤੇ ਇਹ ਕਰਕੇ ਵੇਖ ਲਓ ਤੁਸੀਂ ਨਾਲ ਨਾਲ ਜੇ। ਤੇ ਇਹ ਕਰਕੇ ਪਤਾ ਗੱਲ ਕੀ ਆ, ਮੈਂ ਹਰ ਬੰਦੇ ਦਾ ਇਤਮਾਨ ਰਿਹਾ, ਇਤਮਾਨ ਕੀਤਾ।
ਨੌਕਰੀ ਹੁਣ ਰਿਟਾਇਰ ਹੋ ਗਏ ਤੇ ਸਰਕਾਰ ਵੱਲੋਂ ਕਿੰਨੇ ਪੈਸੇ ਮਿਲੇ ਜਾਂ ਕਿੰਨੇ?
ਕੁਛ ਨਹੀਂ ਮਿਲਿਆ ਸਾਰਾ।
ਹਾਂ, ਕਿਉਂ?
ਤੇ ਇੰਨਾ ਕੋਈ ਗੱਲ ਹੀ ਨਹੀਂ।
ਹੈਲੋ।
ਹਾਂ, ਤੇ ਇਹ ਕਰਕੇ ਉਹ ਪਤਾ ਗੱਲ ਕੀ ਆ, ਉਹ ਤੁਹਾਡੇ ਤੁਹਾਡੇ ਪੈਰਾਂ ਪਿੱਛੇ ਅਸੀਂ ਰਹੇ ਆ, ਤੁਹਾਨੂੰ ਪਤਾ ਹੀ ਆ।
ਓਏ ਹੈਲੋ। ਅਨਾਥ। ਉਹ ਡਿਪਟੀ ਸਾਹਿਬ ਅੰਦਰ, ਡਿਪਟੀ ਸਾਹਿਬ ਆ ਰਹੇ ਆ।
ਪਰ ਮਨ ਭਰਿਆ ਦਾ ਅੱਜ?
ਮਨ ਤਾਂ ਭਰਿਆ ਹੀ ਆ।
ਕਿਉਂ?
ਮਨ ਭਰਿਆ ਜੇ ਮਿਲਣਾ ਕਰਾ ਕੇ ਹੁਣ ਆ ਤੁਹਾਡੇ ਵਿਚਾਰਾ ਏਦਾਂ ਹੀ ਆ, ਚਲੋ ਮਹਾਰਾਜ ਕਿਰਪਾ ਕਰੂਗਾ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ?
ਹੁਣ ਆ ਤੁਹਾਡੇ ਆ।